ਮਾਨਯੋਗ ਡੀਜੀਪੀ ਸਾਹਿਬ ਜੀ ਦੀਆਂ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਅੰਮ੍ਰਿਤਸਰ ਨੇ ਇੱਕ ਵਿਅਕਤੀ ਹਰਮਨਪ੍ਰੀਤ ਸਿੰਘ ਸਨ of Sukhwinder Singh ਵਾਸੀ ਗੁਮਾਨਪੁਰੇ ਨੂੰ ਦਸ ਕਿਲੋ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਹੈ ਤੇ ਇਸ ਸੰਬੰਧੀ ਮੁਕੱਦਮਾ ਨੰਬਰ ਅੱਠ ਮਿਤੀ ਅਠਾਰਾਂ ਦੋ ਪੱਚੀ ਤੇ ਥਾਣਾ ਐਸਐਸਓਸੀ ਦਰਜ ਕੀਤਾ ਗਿਆ ਜੀ।
ਸਰ, ਗ੍ਰਿਫਤਾਰੀ ਕਿੱਥੇ ਹੋਈ ਹੈ?
ਇਹਦੀ ਗ੍ਰਿਫਤਾਰੀ ਏਰੀਆ ਮਾਲ ਰਾਮਤੀਰਥ ਰੋਡ ਤੇ ਲੱਗੇ ਹੋਈ ਜੀ।
ਸਰ, ਉਮਰ ਕਿੰਨੀ ਇਹਨਾਂ ਦੀ?
ਇਹਦੀ ਉਮਰ ਕਰੀਬ ਚੌਵੀ ਪੱਚੀ ਸਾਲ ਹੈ।
ਸਰ, ਇਹ ਤੋਂ ਪਹਿਲੇ ਵੀ ਕੋਈ ਪਰਚਾ ਪੁਰਚਾ ਹੈ?
ਹਾਂਜੀ, ਇਹ ਤੇ ਪਹਿਲਾਂ ਪਰਚਾ ਹੈਗਾ ਜੀ ਥਾਣਾ ਘਰਿੰਡਾ ਦਾ, ਐਨਡੀ ਦਾ ਮੁਕੱਦਮਾ ਦਰਜ ਹੈ ਇਹਦੇ ਤੇ।
ਕਿੰਨੇ ਕੁ ਦੇਰ ਦਾ ਕੰਮ 'ਚ ਇਨਵੋਲਵ?
ਇਹ ਕਰੀਬ ਸਾਲ ਡੇਢ ਸਾਲ ਤੋਂ ਅਮ, ਕੰਮ ਕਰਦਾ ਪਿਆ ਜੀ।
ਇਹ ਮੰਗਵਾਉਂਦਾ ਕਿਵੇਂ ਸੀ ਇਹ ਚੀਜ਼ਾਂ?
ਇਹ ਸਾਰੀ ਖੇਪਾਂ ਮਤਲਬ ਡਰੋਨ ਦੇ ਜ਼ਰੀਏ ਆਉਂਦੇ ਆ ਜੀ।
ਪਤਾ ਲੱਗਾ ਹਲੇ ਤੱਕ ਇਹ ਕਿੰਨੀ ਖੇਪ ਸਪਲਾਈ ਕਰ ਚੁੱਕਾ ਹੈ?
ਅਹ ਅਜੇ ਆਪਣਾ ਅਜੇ ਰਿਮਾਂਡ ਲਿਆ ਮਾਨਯੋਗ ਅਦਾਲਤ ਤੋਂ, ਇਹਦਾ ਤਿੰਨ ਦਿਨ ਦਾ ਰਿਮਾਂਡ ਮਿਲਿਆ ਆ ਤੇ ਅੱਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੇਗਾ।
ਕਾਰਵਾਈ ਕੀਤੀ ਗਈ ਹੈ?
ਅਹ ਅੱਜ ਜੀ ਇਹਨੂੰ ਪੇਸ਼ ਹੀ ਕੀਤਾ ਹੈ ਕਿ ਦੇਖੋ ਕੋਸ਼ਿਸ਼ ਵਿੱਚ ਜਿਹੜੇ ਜਿਹੜੇ ਆਣਗੇ ਫਿਰ ਉਹਨਾਂ ਨੂੰ ਦੇਖਦੇ ਆ ਜੀ।
ਸਰ, ਜੋ ਕੋਈ ਇਹਦੇ ਕੋਲ ਮੋਬਾਈਲ ਕੋਈ ਬਰਾਮਦ ਹੋਇਆ ਹੋਇਆ ਜਾਂ ਉਹਦੇ ਵਿੱਚ ਕੋਈ ਪਾਕਿਸਤਾਨੀ ਤਸਕਰ ਦੇ ਨਾਲ ਲਿੰਕ ਜਾਂ ਕੁਛ ਵੀ ਪਤਾ ਲੱਗਾ ਹੈ?
ਜੀ ਜੀ ਉਹ ਅੱਗੇ ਆਪਣਾ ਅੱਗੇ ਪੁੱਛਗਿੱਛ ਦੇ ਵਿੱਚ ਜੋ ਵੀ ਆਏਗਾ ਫਿਰ ਤੁਹਾਨੂੰ ਦੱਸਾਂਗੇ। ਅਜੇ ਤੇ ਅੱਜ ਇਹਨੂੰ ਪੇਸ਼ ਹੀ ਕੀਤਾ ਆ ਤੇ ਪੁੱਛਗਿੱਛ ਕਰ- ਕਰਾਂਗੇ, ਇਨਵੈਸਟੀਗੇਸ਼ਨ ਵਿੱਚ ਜੋ ਵੀ ਆਏਗਾ ਫਿਰ ਤੁਹਾਨੂੰ ਦੱਸਿਆ ਜਾਵੇਗਾ ਜ਼ਰੂਰ ਜੀ।